ਕਿਸੇ ਟਾਈਮ ਤੇ ਇੰਸਟਾਗ੍ਰਾਮ ਦੇ ਉੱਤੇ ਫੇਮਸ ਰਹਿਣ ਵਾਲੀ ਜੋੜੀ ਸਨੇਹਾ ਕਟਿਆਲ ਤੇ ਗਗਨ ਲਾਲੀ ਦੀ ਜੋੜੀ ਨੂੰ ਬਹੁਤ ਹੀ ਜ਼ਿਆਦਾ ਮਸ਼ਹੂਰ ਜੋੜੀ ਕਿਹਾ ਜਾਂਦਾ ਸੀਗਾ। ਉਸ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ। ਬੀਤੇ ਦਿਨ ਹੀ ਗਗਨ ਲਾਲੀ ਨੇ ਇੱਕ ਬਲੌਗ ਸ਼ੇਅਰ ਕੀਤਾ, ਜਿਸ ਦੇ ਵਿੱਚ ਗਗਨ ਲਾਲੀ ਨੇ ਆਪਣੇ ਵਿਆਹ ਦੇ ਕਾਰਡ ਵੀ ਸ਼ੋਅ ਕੀਤੇ ਨੇ। ਜਦੋਂ ਹੀ ਗਗਨ ਲਾਲੀ ਨੇ ਆਪਣੇ ਵਿਆਹ ਬਾਰੇ ਸਾਰਿਆਂ ਨੂੰ ਦੱਸਿਆ ਤਾਂ ਉਸ ਤੋਂ ਬਾਅਦ ਸਨੇਹਾ ਨੂੰ ਬਹੁਤ ਸਾਰੇ ਲੋਕ ਮੈਸੇਜ ਕਰਨੇ ਸ਼ੁਰੂ ਕਰ ਦਿੰਦੇ ਨੇ ਤੇ ਇੱਕ ਮੈਸੇਜ ਸਨੇਹਾ ਨੂੰ ਇਹ ਵੀ ਕਰਦੇ ਨੇ ਕਿ ਤੁਸੀਂ ਮੂਵ ਔਨ ਕਰ ਜਾਓ, ਤੁਸੀਂ ਬਹੁਤ ਜ਼ਿਆਦਾ ਸਟਰੋਂਗ ਹੋਗੇ। ਤਾਂ ਉਸ ਦਾ ਜਵਾਬ ਦਿੰਦੇ ਹੋਏ ਸਨੇਹਾ ਨੇ ਕਿਹਾ ਕਿ ਹਾਂ, ਮੈਂ ਮੂਵ ਔਨ ਕਰ ਲਿਆ ਏ ਤੇ ਇਸ ਦੇ ਵਿੱਚ ਕੋਈ ਚੱਕਰ ਨਹੀਂ। ਜਿਵੇਂ ਹੀ ਸਭ ਨੂੰ ਪਤਾ ਲੱਗਿਆ ਕਿ ਗਗਨ ਲਾਲੀ ਦਾ ਵੀ ਵਿਆਹ ਹੋਣ ਵਾਲਾ ਗਾ, ਉਸ ਤੋਂ ਬਾਅਦ ਸਨੇਹਾ ਕਟਿਆਲ ਨੂੰ ਵੀ ਲੋਕਾਂ ਨੇ ਮੈਸੇਜ ਕੀਤੇ ਕਿ ਤੁਸੀਂ ਵਿਆਹ ਕਦੋਂ ਕਰਵਾਵੋਗੇ? ਤਾਂ ਸਨੇਹਾ ਕਟਿਆਲ ਨੇ ਉਸ ਦਾ ਜਵਾਬ ਦਿੰਦੇ ਹੋਏ ਕਿਹਾ ਕਿ ਮੈਂ ਅਗਲੇ ਸਾਲ 90% ਵਿਆਹ ਕਰਵਾ ਹੀ ਲੈਣਾ ਗਾ। ਇੱਕ ਗੱਲ ਹੋਰ ਤੁਹਾਨੂੰ ਦੱਸ ਦਈਏ ਕਿ ਗਗਨ ਲਾਲੀ ਦਾ ਵਿਆਹ ਜੋ ਉਸਨੇ ਕਾਰਡ ਸ਼ੋਅ ਕੀਤਾ ਸੀਗਾ, ਉਸ ਤਰੀਕ ਨੂੰ ਨਹੀਂ ਹੋਵੇਗਾ। ਗਗਨ ਲਾਲੀ ਨੇ ਆਪਣੇ ਬਲੌਗ ਦੇ ਵਿੱਚ ਇਹ ਵੀ ਦੱਸਿਆ ਕਿ ਮੇਰਾ ਵਿਆਹ ਇਸ ਤਰੀਕ ਨੂੰ ਕਿਉਂ ਨਹੀਂ ਹੋਵੇਗਾ, ਕਿਉਂਕਿ ਉਸ ਨੇ ਦੱਸਿਆ ਕਿ ਮੇਰੇ ਜੋ ਭਰਾ ਨੇਗੇ ਉਹ ਬਾਹਰਲੇ ਦੇਸ਼ ਦੇ ਵਿੱਚ ਰਹਿੰਦੇ ਨੇ, ਜਿਸ ਕਰਕੇ ਉਹ ਇਸ ਤਰੀਕ ਨੂੰ ਨਹੀਂ ਆ ਸਕਦੇ, ਇਸ ਕਰਕੇ ਅਸੀਂ ਵਿਆਹ ਨੂੰ ਅੱਗੇ ਕਰਾਂਗੇ।
ਬਾਕੀ ਤੁਹਾਡਾ ਕੀ ਵਿਚਾਰ ਆ ਇਹਨਾਂ ਦੇ ਬਾਰੇ ਕਿ ਪਹਿਲਾਂ ਜੋੜੀ ਸਹੀ ਸੀ ਜਾਂ ਹੁਣ ਜੋੜੀ ਸਹੀ ਬਣੂਗੀ? ਤਾਂ ਪਲੀਜ਼ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਬਾਕੀ ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ ਵੱਡੀ ਅਪਡੇਟ ਦੇ ਨਾਲ। ਤਦ ਤੱਕ ਲਈ ਰੱਬ ਰਾਖਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।